ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਵੀਡੀਓ ਤਕਰੀਬਨ ਇੱਕ ਅੱਧਾ ਦਿਨ ਰੁਕ ਕੇ ਪਾਉਣਾ ਹੁੰਦਾ, ਵੈਸੇ ਤਾਂ ਸਾਰਿਆਂ ਨੂੰ ਪਤਾ ਹੈ। ਸਾਡਾ ਮੇਨ ਅਸਲ ਮਕਸਦ ਹੈ ਨਾ ਜਿਹੜਾ, ਉਹ ਇਹ ਹੈ, ਕਿਉਂਕਿ ਆਪਣਾ ਮਕਸਦ ਹੈ ਦੋਸਤੋ ਇਕੱਲਾ ਇਹ ਨਹੀਂ ਹੁੰਦਾ ਕਿ ਅਸੀਂ ਵਿਊ ਲੈਣ ਦੇ ਚੱਕਰਾਂ 'ਚ, ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਾ, ਸਹਿਯੋਗ ਜ਼ਰੂਰੀ ਹੈ। ਸਹਿਯੋਗ ਦੇ ਨਾਲ ਸਾਨੂੰ ਪਤਾ ਲੱਗਦਾ ਕਿ ਇਸ ਮੁੱਦੇ ਦੇ ਕਿੰਨੇ ਕੁ ਹਮਾਇਤੀ ਦੋਸਤ ਹੈ। ਵੀਡੀਓ ਕੱਟਣਾ ਪਿਆ ਮੈਨੂੰ ਵਿੱਚ, ਮਾਫੀ ਚਾਹੁੰਦਾ ਯਾਰ ਮੈਂ। ਸਾਡਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਬਚਾਉਣ ਦੇ ਵਾਸਤੇ ਮੇਨ ਟਾਰਗੇਟ, ਮੇਨ ਜੋ ਟੀਚਾ ਹੈ, ਉਹ ਖਸਖਸ ਦੀ ਖੇਤੀ ਦਾ ਮੁੱਦਾ ਹੈ। ਬਹੁਤ ਸਾਰੇ ਲੱਖਾਂ ਲੋਕ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਵੇ। ਇਹਦਾ ਕਾਰਨ ਕੀ ਹੈ ਕਿ ਨੌਜਵਾਨ ਚਿੱਟੇ ਤੋਂ ਬਚਣ, ਟੀਕੇ ਗੋਲੀਆਂ ਤੋਂ ਬਚਣ। ਜੇ ਕੋਈ ਪੋਸਤ ਅਫੀਮ ਵਰਤਣ ਵੀ ਲੱਗ ਜੂਗਾ ਯਾਰ, ਉਹ ਮੌਤ ਦੇ ਮੂੰਹ 'ਚ ਨਹੀਂ ਜਾਂਦਾ, ਸਿੱਧੀ ਜਿਹੀ ਗੱਲ ਇਹ ਹੈ। ਪਰ ਸਰਕਾਰਾਂ ਦਾ ਇਸ ਪਾਸੇ ਕੋਈ ਧਿਆਨ ਨਹੀਂ। ਔਰ ਇਹ ਜ਼ਿੰਦਗੀ ਭਰ ਜਿੰਨਾ ਕੁ ਚਿਰ ਜੀਵਨ ਹੈ, ਅੱਜ ਦੀ ਪੀੜ੍ਹੀ ਵੀ ਜਿਹੜੀ ਇਸ ਗੱਲ ਦੀ ਹਮਾਇਤ ਕਰਦੀ ਹੈ, ਉਹ ਇਸ ਗੱਲ ਨੂੰ ਯਾਦ ਰੱਖੇਗੀ, ਮੁੱਦੇ ਨੂੰ, ਕਿ ਮਾਨ ਸਰਕਾਰ ਦੇ ਮੰਤਰੀਆਂ ਨੇ ਤਾਂ ਇਸ ਮੁੱਦੇ ਨੂੰ ਮਜ਼ਾਕ ਬਣਾ ਦਿੱਤਾ, ਜੋ ਕਿ ਬਹੁਤ ਦੁੱਖ ਦੀ ਗੱਲ ਹੈ। ਸਿੰਥੈਟਿਕ ਨਸ਼ੇ ਵਰਤ ਕੇ ਨੌਜਵਾਨ ਟੀਕੇ ਗੋਲੀਆਂ ਵਰਤ ਕੇ ਮੌਤ ਦੇ ਮੂੰਹ ਵਿੱਚ ਜਾ ਰਹੇ ਸਨ, ਪਰ ਇਹਨਾਂ ਨੇ ਇਹ ਮੁੱਦੇ ਨੂੰ ਵਿਚਾਰਨ ਦੀ ਬਜਾਏ ਇਹਦਾ ਮਜ਼ਾਕ ਬਣਾ ਦਿੱਤਾ। ਇਹਦਾ ਫਲ ਵੀ ਮਿਲੇਗਾ ਜ਼ਰੂਰ ਇਹਨਾਂ ਨੂੰ। ਸਿੱਧੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਹੈ ਕਿ ਮਾਨ ਸਰਕਾਰ ਨੇ ਪੰਜਾਬ ਦੇ ਵੱਲ ਧਿਆਨ ਨਹੀਂ ਦਿੱਤਾ ਤੇ ਇਹਦਾ ਨਤੀਜਾ, ਇਹਦਾ ਖਮਿਆਜਾ ਇਸ ਸਰਕਾਰ ਨੂੰ ਭੁਗਤਣਾ ਪਏਗਾ। ਜੇ ਨਸ਼ਿਆਂ ਦੀ ਗੱਲ ਕਰੀਏ ਤੇ ਸ਼ਰਾਬ ਹੈ ਜੋ, ਉਹਨੂੰ ਦੁਕਾਨਾਂ ਤੇ ਪਰੋਸਣ ਤੱਕ ਇਹ ਗਈ ਸਰਕਾਰ। ਇਹ ਬਹੁਤ ਸੋਚਣ ਵਾਲੀਆਂ ਗੱਲਾਂ ਹਨ ਦੋਸਤੋ। ਬਹੁਤ ਸਾਰੇ ਵੀਡੀਓ ਵੇਖਣ ਵਾਲੇ ਮਾਨ ਸਰਕਾਰ ਦੇ ਹਮਾਇਤੀ ਹੋ ਸਕਦੇ ਹਨ, ਪਰ ਸੱਚ ਤਾਂ ਹਮੇਸ਼ਾ ਸੱਚ ਹੀ ਰਹਿੰਦਾ ਹੈ। ਲੋਕਾਂ ਦਾ ਸਹਿਯੋਗ, ਪਿੰਡਾਂ ਸ਼ਹਿਰਾਂ ਦੇ ਵਿੱਚੋਂ ਜਿੰਨਾ ਚਿਰ ਲੋਕਾਂ ਦਾ ਸਹਿਯੋਗ ਨਹੀਂ ਮਿਲਦਾ, ਆਮ ਲੋਕ ਜਾਗਦੇ ਨਹੀਂ, ਤੇ ਇਹ ਮੁੱਦਾ ਫਤਿਹ ਨਹੀਂ ਹੋਏਗਾ। ਇੱਕ ਸਮਾਂ ਸੀ ਜਦੋਂ ਸ਼ਰਾਬ ਦੇ ਠੇਕਿਆਂ ਦੀ ਵਿਰੋਧਤਾ ਹੁੰਦੀ ਸੀ, ਤੇ ਜੇ ਨਸ਼ੇ ਦੀ ਗੱਲ ਹੀ ਕਰਨੀ ਹੈ ਤੇ ਫਿਰ ਸਾਰੇ ਨਸ਼ੇ ਹੀ ਬੰਦ ਹੋਣੇ ਚਾਹੀਦੇ ਆ।
ਇਹਦੋਂ ਉੱਪਰ ਪੱਧਰ ਤੇ ਰੱਖ ਲਈਏ, ਝਾਰਖੰਡ ਦੇ ਵਿੱਚ, ਐਮਪੀ ਦੇ ਵਿੱਚ, ਯੂਪੀ ਦੇ ਵਿੱਚ ਜੇ ਪੋਸਤ ਦੀ, ਖਸਖਸ ਦੀ ਖੇਤੀ ਹੋ ਸਕਦੀ ਹੈ ਤਾਂ ਪੰਜਾਬ ਦੇ ਵਿੱਚ ਕਿਉਂ ਨਹੀਂ? ਪੰਜਾਬ ਦੇ ਲੋਕੋ, ਮੇਰੇ ਦੋਸਤੋ, ਮੇਰੇ ਬਜ਼ੁਰਗੋ, ਮੇਰੀਓ ਭੈਣੋ, ਮੇਰੇ ਭਰਾਵੋ, ਸਹਿਯੋਗ ਬਹੁਤ ਜ਼ਰੂਰੀ ਹੈ। ਇਸ ਕਰਕੇ ਜਾਗੋ, ਸਹਿਯੋਗ ਦਿਓ ਇਸ ਮੁੱਦਿਆਂ ਦਾ। ਇਹ ਜਿੱਦਣ ਇਹ ਮੁੱਦਾ ਪੰਜਾਬ ਦੇ ਵਿੱਚ ਲਾਗੂ ਹੋ ਗਿਆ, ਮੁੱਦਾ ਇਹ ਸਫਲ ਹੋ ਗਿਆ, ਤੇ ਪੰਜਾਬ, ਤੁਸੀਂ ਇਹ ਸਮਝ ਲਓ, ਇਹ ਨਾ ਸਮਝੋ ਕਿ ਲੋਕ ਨਸ਼ਿਆਂ ਤੇ ਲੱਗਣਗੇ। ਤੁਸੀਂ ਇਹ ਵੀ ਸੋਚਿਓ ਕਿ ਚਿੱਟਾ ਕਿੱਥੇ ਬੀਜਿਆ ਸੀ ਕਿਸੇ ਨੇ, ਚਿੱਟੇ ਤੇ ਕਿਉਂ ਲੱਗ ਗਏ ਲੋਕ? ਚਿੱਟਾ ਤਾਂ ਬੀਜਣ ਵਾਲੀ ਚੀਜ਼ ਨਹੀਂ ਸੀ, ਨਾ ਉਹ ਬੀਜਿਆ ਗਿਆ, ਫਿਰ ਉਹਦੇ ਤੇ ਕਿਉਂ ਲੱਗ ਗਏ ਨੌਜਵਾਨ? ਪਰ ਜੇ ਚਿੱਟਾ, ਸਮੈਕ, ਹੈਰੋਇਨ ਪੰਜਾਬ ਦੇ ਵਿੱਚ ਨਾ ਹੁੰਦੀ ਤਾਂ ਨੌਜਵਾਨ ਉਸ ਰਸਤੇ ਤੇ ਨਹੀਂ ਤੁਰਦੇ ਸੀ। ਉਹਨੂੰ ਰੋਕਣ ਦੇ ਵਾਸਤੇ, ਉਹਨੂੰ ਮੋੜ ਦੇਣ ਦੇ ਵਾਸਤੇ ਅਫੀਮ ਤੇ ਪੋਸਤ ਦੇ ਠੇਕੇ ਮੰਨ ਲਓ ਤੇ ਖਸਖਸ ਦੀ ਖੇਤੀ, ਕੋਈ ਨਾ ਕੋਈ ਇਹਦਾ ਹੱਲ ਜ਼ਰੂਰ ਕੱਢਣਾ ਪੈਣਾ। ਸਰਕਾਰਾਂ ਧਿਆਨ ਦੇ ਲੈਣ, ਜੇ ਮੌਕੇ ਦੀਆਂ ਸਰਕਾਰਾਂ ਦੇ ਸਕਦੀਆਂ, ਤੇ ਨਹੀਂ ਭਾਈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਲੋਕ ਜਾਗਣਗੇ ਤੇ ਫਿਰ ਸਰਕਾਰਾਂ ਇਸ ਮੁੱਦੇ ਨੂੰ ਹੱਲ ਜ਼ਰੂਰ ਕਰਨਗੀਆਂ। ਤੇ ਲੋਕਾਂ ਨੂੰ ਜਾਗਣ ਦੀ ਲੋੜ ਹੈ। ਦੋਸਤੋ, ਜਾਗੋ, ਹਮਾਇਤ ਕਰੋ ਇਸ ਮੁੱਦਿਆਂ ਦੀ। ਅਨੇਕਾਂ ਹੀ ਦੋਸਤ, ਅਨੇਕਾਂ ਵੀਰ ਖੁੱਲ੍ਹ ਕੇ ਸਾਹਮਣੇ ਆ ਰਹੇ ਹਨ। ਇਹਦੇ ਵਿੱਚ ਕੋਈ ਸੰਗ ਸ਼ਰਮ ਨਹੀਂ, ਕਿਉਂਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਵਿੱਚ ਬਲੈਕ ਵੀ ਭਾਰੂ ਹੈ, ਗਰੀਬ ਬੰਦਿਆਂ ਦੇ ਜੇਬਾਂ ਤੇ ਭਾਰ ਪੈ ਰਿਹਾ ਹੈ, ਇਹ ਚੀਜ਼ਾਂ ਵਰਤਣ ਵਾਲਿਆਂ ਦੀ ਜੇਬਾਂ ਤੇ ਭਾਰ ਪੈ ਰਿਹਾ। ਬਲੈਕ ਦੇ ਵਿੱਚ ਕਰੋੜਾਂ ਅਰਬਾਂ ਰੁਪਈਆ ਦੂਜੀ ਸਟੇਟ ਨੂੰ ਜਾ ਰਿਹਾ। ਪੰਜਾਬ ਦੇ ਪਾਣੀਆਂ ਦੀ ਗੱਲ ਵਿੱਚ ਆ ਜਾਂਦੀ ਹੈ, ਬਹੁਤ ਗੱਲਾਂ ਇਸ ਮੁੱਦੇ ਦੇ ਵਿੱਚ। ਤੇ ਭ੍ਰਿਸ਼ਟਾਚਾਰ ਦੀ ਜੜ੍ਹ ਉਸ ਦਿਨ ਤੋਂ ਪੁੱਟੀ ਜਾਣੀ ਹੈ ਜਿੱਦਣ ਇਹ ਮੁੱਦਾ, ਜਿੱਦਣ ਇਹ ਪੋਸਤ ਦੀ ਖੇਤੀ ਪੰਜਾਬ ਦੇ ਵਿੱਚ ਸਫਲਤਾ ਦੇ ਕਦਮ ਜਿੱਦਣ ਇਸ ਰਸਤੇ ਨੂੰ, ਇਸ ਮੁੱਦੇ ਨੂੰ ਮਿਲਣਗੇ, ਭ੍ਰਿਸ਼ਟਾਚਾਰ ਦੀ ਜੜ੍ਹ ਉੱਦਣ ਹੀ ਪੁੱਟੀ ਜਾਣੀ ਹੈ। ਹਮਾਇਤ ਕਰੋ ਦੋਸਤੋ, ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।